ਭਗਵੰਤ ਮਾਨ ਸਾਹਿਬ ਯਾਰ ਜਿਹਦੇ ਨਾਲ ਲਿਹਾਜ਼ ਆ, ਪਹਿਲੇ ਰਗੜਦੀ ਉਹਨੂੰ ਆ ਹੁਣ।
ਜਗਦੀਪ ਰੰਧਾਵਾ ਵੀ ਉੱਥੇ ਸ਼ਾਮਲ ਤਾਂ ਹੈਗਾ ਸੀ ਉਸ ਤਰੀਕ ਨੂੰ ਤਿੰਨ ਨੂੰ, ਪਰ ਜਗਦੀਪ ਦਾ ਨਾਂ ਪਰਚੇ ਤੋਂ ਬਾਹਰ ਕਿਵੇਂ? ਕੀ ਅੰਦਰ ਕੋਈ ਸੈਟਿੰਗ ਚੱਲ ਰਹੀ?
ਇਹ ਮੈਂ ਕਿੱਧਰ ਭੱਜੂਗਾ? ਕਿਸੇ ਨੂੰ ਨਹੀਂ ਭੱਜਣਾ। ਰੋਟੀ ਨਹੀਂ ਖਾਣ ਦਿੰਦੇ, ਵੀਹ ਦਿਨ ਹੋ ਗਏ, ਸੈਟਿੰਗ ਕਾਹਦੀ ਆ? ਖੁੱਲ੍ਹ ਇੱਥੇ ਭਾਨੇ ਦੇ ਇਕੱਠ ਚ ਲਾਇਆ ਸੀਗਾ, ਉਹਦੇ ਚੈਨਲ ਤੇ ਜਾਓ ਵੀ ਉਹਦਾ ਕੀ ਹਾਲਤ ਆ।
ਪਰ ਕਹਿੰਦੇ ਵੀ ਲਿਖਤੀ ਦੇ ਵਿੱਚ ਪੱਕਾ ਦਿੱਤਾ ਹੋਇਆ ਉਹਨਾਂ ਨੇ, ਬਕਾਇਦਾ ਸਾਈਨ ਕੀਤੇ ਹੋਏ ਨੇ, ਫਿਰ ਉਹਨਾਂ ਨੂੰ ਉਹ ਭੱਜ ਸਕਦੇ ਨੇ ਇਸ ਗੱਲ ਤੋਂ ਵੀ?
ਭੱਜਣਾ ਤਾਂ ਨਹੀਂ ਚਾਹੀਦਾ ਜਿਹੜੇ ਹਿਸਾਬ ਨਾਲ।
ਸਰਕਾਰ ਦੇ ਕੀਤੇ ਹੋਏ ਵਾਅਦੇ ਦੇ ਮੁਤਾਬਕ ਲੋਕ ਭਾਨੇ ਸਿੱਧੂ ਬਾਈ ਦੇ ਘਰੇ ਅੱਜ ਸਵੇਰ ਤੋਂ ਪਹੁੰਚੀ ਜਾਂਦੇ ਨੇ। ਉਧਰ ਦੇਖ ਲਓ ਤੁਸੀਂ, ਭੱਠੀ ਚੜ੍ਹੀ ਪਈ ਹੈ, ਅੰਦਰ ਲੋਕ ਲੰਗਰ ਛਕੀ ਜਾਂਦੇ ਨੇ, ਇਧਰਲੇ ਪਾਸੇ ਵੀ ਲੋਕ ਨੇ। ਪਰ ਹਲੇ ਸਰਕਾਰ ਹੈ ਜਿਹੜੀ ਉਹ ਇਹ ਕੰਮ ਨੂੰ ਲੇਟ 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 ਕਰਦੀ ਜਾ ਰਹੀ ਹੈ। ਜਦੋਂ ਉਹਨਾਂ ਨੇ ਬੰਦੇ ਨੂੰ ਛੱਡਣਾ ਹੀ ਹੈ ਹਨਾ, ਵੀ ਉਹਨਾਂ ਨੇ ਡੇਟ ਫਿਕਸ ਕਰਤੀ ਦਸ, ਜਦੋਂ ਇੰਨੇ ਦਿਨਾਂ ਤੋਂ ਨਹੀਂ ਕੁਛ ਸਹੀ ਮਾਹੌਲ ਬਣ ਸਕਿਆ ਤਾਂ ਇੰਨਾ ਲੇਟ ਇਹਨੂੰ ਹੋਰ ਕਿਉਂ ਲੇਟ ਕੀਤਾ ਜਾ ਰਿਹਾ? ਬਾਈ ਜਗਦੀਪ ਰੰਧਾਵੇ ਹੋਰੀ ਵੀ ਮੌਜੂਦ ਨੇ ਹਨਾ, ਜਿਨ੍ਹਾਂ ਨੂੰ ਪ੍ਰੋਪਰ ਹੀ ਸਾਰੇ ਮਸਲੇ ਦਾ ਪਤਾ ਹੀ ਹੈ। ਬਾਈ, ਇਹਨੂੰ ਇੰਨਾ ਜ਼ਿਆਦਾ ਮਤਲਬ ਲੇਟ ਕਿਉਂ ਕੀਤਾ ਜਾ ਰਿਹਾ ਜਦੋਂ ਰਿਹਾਈ ਕਰਨੀ ਸੀ, ਅੱਜ ਦੀ ਡੇਟ ਫਿਕਸ ਹੈ, ਲਿਖਤੀ 'ਚ ਸਾਰਾ ਕੁਝ ਦਿੱਤਾ ਹੋਇਆ, ਥੋੜਾ ਜਿਹਾ ਇੰਨਾ ਲੇਟ ਕਿਉਂ ਕੀਤਾ ਜਾ ਰਿਹਾ?
ਬਾਈ ਹਕੂਮਤ ਜੋ ਵੀ ਫੈਸਲਾ ਕਰਦੀ ਹੈ ਉਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਹਜੇ ਜਿੰਨਾ ਚਿਰ ਭਾਨਾ ਘਰ ਹੀ ਨਹੀਂ ਆਉਂਦਾ, ਹਜੇ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ,
ਸਰਕਾਰਾਂ ਨੇ ਕਿਹੜਾ ਇਹ ਵੀ ਪਹਿਲਾਂ ਵਾਅਦਾ ਮੁੱਕਰ ਰਹੀਆਂ, ਪਹਿਲਾਂ ਕਿੰਨੇ ਵਾਅਦੇ ਹੋਏ ਉਹਦੇ 'ਚ ਵੀ ਮੁੱਕਰੇ, ਝੋਟੇ ਵਾਰੀ ਵੀ ਮੁੱਕਰੇ ਜਾਂ ਹੋਰ ਵੀ ਹੋਏ। ਇਸ ਲਈ ਆਪਾਂ ਹਜੇ ਯਕੀਨ ਨਹੀਂ ਕਰਦੇ। ਜਦੋਂ ਆ ਗਿਆ ਘਰੇ, ਤੁਹਾਨੂੰ ਮਿਲ ਲਿਆ, ਜੱਫੀ ਪਾ ਕੇ ਤੁਹਾਡੇ ਨਾਲ ਫੋਟੋ ਕਰਾ ਲਈ, ਫੇਰ ਮੰਨ ਜਾਂਗੇ।
ਇੱਕ ਗੱਲ ਇਹ ਹੈ ਵੀ ਇਸ ਵਾਰ ਕਹਿੰਦੇ ਵੀ ਲਿਖਤੀ ਦੇ ਵਿੱਚ ਪੱਕਾ ਦਿੱਤਾ ਹੋਇਆ ਉਹਨਾਂ ਨੇ, ਬਕਾਇਦਾ ਸਾਈਨ ਕੀਤੇ ਹੋਏ ਨੇ, ਫਿਰ ਉਹਨਾਂ ਨੂੰ ਉਹ ਭੱਜ ਸਕਦੇ ਨੇ ਇਸ ਗੱਲ ਤੋਂ ਵੀ?
ਭੱਜਣਾ ਤਾਂ ਨਹੀਂ ਚਾਹੀਦਾ ਜਿਹੜੇ ਹਿਸਾਬ ਨਾਲ ਜਿਹੜੇ ਜ਼ਿੰਮੇਵਾਰ ਅਫਸਰ ਸੀ ਸਾਰੇ, ਮੈਨੂੰ ਨਹੀਂ ਲੱਗਦਾ ਵੀ ਭੱਜਣਗੇ। ਉਹਦਾ ਮੇਨ ਕਾਰਨ ਇਹ ਵੀ ਕੱਲ੍ਹ ਨੂੰ ਵੀ ਧਰਨੇ ਤਾਂ ਲੱਗਣੀ ਆ ਪੰਜਾਬ 'ਚ, ਕੱਲ੍ਹ ਨੂੰ ਵੱਡੇ ਵੱਡੇ ਜਦੋਂ ਧਰਨੇ ਲੱਗਣੇ, ਗੱਲਾਂ ਹੋਣਗੀਆਂ, ਇਸੇ ਅਫਸਰਾਂ ਨਾਲ ਫੇਰ ਹੋਣਗੀਆਂ।
ਬਿਲਕੁਲ।
ਤੇ ਇਦੋਂ ਬਾਅਦ ਕਿਸਾਨ ਆਗੂ ਜਾਂ ਹੋਰ ਜਿਹੜੇ ਵੀ ਮਰਜ਼ ਮਜ਼ਦੂਰ ਜਥੇਬੰਦੀ, ਜੋ ਵੀ ਜਥੇਬੰਦੀਆਂ ਲੜਨਗੀਆਂ, ਉਹਨਾਂ ਨੇ ਇਹਨਾਂ ਤੇ ਯਕੀਨ ਹੀ ਨਹੀਂ ਕਰਨਾ। ਹੁਣ ਭਾਨੇ ਦੇ ਘਰੇ ਉਸੇ ਤਰੀਕ ਕਾਰਨ ਆਹ ਦੇਖ ਲਓ, ਸਾਰੇ ਕੈਮਰਾ ਮਾਰ ਦਿਓ, ਕਿੱਡਾ ਮਾਹੌਲ ਬਣਿਆ, ਕਿੰਨੇ ਲੋਕ ਆਏ ਵੇ ਆ, ਕਿੰਨੇ ਲੋਕਾਂ ਨੂੰ ਖੁਸ਼ੀ ਆ। ਪੂਰੇ ਪੰਜਾਬ 'ਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ ਭਾਨਾ ਕਦੋਂ ਕਾਊਗਾ। ਕੱਲੇ ਕੱਲੇ ਦੀ ਅੱਖ ਪੰਜਾਬੀ ਦੀ ਇਸੇ ਤੇ ਹੀ ਆ ਵੀ ਕਦੋਂ ਕਾ ਰਿਹਾ, ਕਦੋਂ ਨਹੀਂ, ਹਨਾ। ਪਰ ਜੇ ਹੁਣ ਸਰਕਾਰ ਇੰਨਾ ਧੱਕਾ ਕਰਦੀ ਹੈ ਤਾਂ ਫਿਰ ਬਹੁਤ ਮਾੜੀ ਗੱਲ ਹੈ, ਕਿਉਂ ਪਹਿਲਾਂ ਹੀ ਬਹੁਤ ਧੱਕਾ ਹੋ ਗਿਆ। ਪਰਿਵਾਰ ਨੂੰ ਸਾਰੇ ਨੂੰ ਟੰਗਤਾ ਪਰਚੇ 'ਚ, ਭਾਨੇ ਨੂੰ ਜਲੀਲ ਕਰੀ ਜਾਂਦੇ ਆ। ਕਿੰਨਾ ਯਾਰ ਸਾਰਾ ਪੰਜਾਬ ਕਹਿ ਰਿਹਾ ਬਾਰ-ਬਾਰ ਵੀ ਯਾਰ ਬਹੁਤ ਧੱਕਾ ਹੋ ਰਿਹਾ ਭਾਨੇ ਨਾਲ, ਇਸ ਲਈ ਐਂ ਕਰਨਾ ਨਹੀਂ ਚਾਹੀਦਾ, ਅੱਜ ਛੱਡਣਾ ਹੀ ਚਾਹੀਦਾ।
ਮੁੱਖ ਮੰਤਰੀ ਨਾਲ ਤੁਹਾਡੀ ਵਧੀਆ ਲਿਹਾਜ਼ ਵੀ ਰਹੀ ਹੈ ਹਨਾ, ਤੇ ਡਾਇਰੈਕਟਲੀ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ, ਕਿਤੇ ਨਾ ਕਿਤੇ ਤੁਸੀਂ ਨਹੀਂ ਥੋੜਾ ਬਹੁਤਾ ਦਬਾਅ ਪਾਇਆ ਵੀ ਇਹ ਹੋ ਕੀ ਰਿਹਾ, ਚੱਲ ਕੀ ਰਿਹਾ, ਲੋਕਾਂ 'ਚ ਤੁਹਾਨੂੰ ਆਉਣਾ ਪਊਗਾ?
ਲਿਹਾਜ਼ ਤਾਂ ਤੁਹਾਡੀ ਵੀ ਹੋਣੀ ਹੈ ਆ ਬਾਈਆਂ ਸਾਰਿਆਂ ਨੇ, ਕਿਉਂਕਿ ਵੋਟ ਉਹ ਤਾਂ ਕੱਲੇ ਕੱਲੇ ਨੇ ਪਾਈ ਆ, ਅਕਾਲੀਆਂ ਨੇ ਪਾਈ ਹੈ, ਕਾਂਗਰਸੀ ਪਾਈ ਆ।
ਪਾਈ ਹੈ ਬਾਈ,
ਭਗਵੰਤ ਮਾਨ ਸਾਹਿਬ ਯਾਰ ਜਿਹਦੇ ਨਾਲ ਲਿਹਾਜ਼ ਆ, ਪਹਿਲੇ ਰਗੜਦੀ ਉਹਨੂੰ ਆ ਹੁਣ।
ਠੀਕ ਹੈ, ਉਹ ਤਾਂ ਹੁਣ ਰਗੜੀ
ਕੀ ਕਹੀਏ ਯਾਰ ਹਨਾ। ਹਾਂ, ਲਿਹਾਜ਼ ਇਕੱਲੇ ਮੇਰੇ ਨਾਲ ਨਹੀਂ, ਸਾਰਿਆਂ ਨਾਲ ਹੀ ਰਹੀ ਆ। ਕੱਲੇ ਕੱਲੇ ਵਰਕਰਾਂ ਨੂੰ ਫੋਨ ਵੀ ਆਉਂਦੇ ਰਹੇ ਆ।
ਬਿਲਕੁਲ।
ਹਨਾ। ਪਰ ਮਾਨ ਸਾਹਿਬ ਲੱਗਦਾ ਨਹੀਂ ਸੀ ਵੀ ਯਾਰ ਐਂ ਬਦਲ ਜਾਣਗੇ।
ਤਾਂ ਇਸ ਮਸਲੇ ਤੇ ਕੋਈ ਸਪੈਸ਼ਲ ਗੱਲਬਾਤ ਤਾਂ ਨਹੀਂ ਤੁਸੀਂ ਕੀਤੀ?
ਯਾਰ ਬਾਈ ਕਮਾਲ ਕਰ ਦਾਂਗੇ, ਆ ਗੱਲਬਾਤ ਕਰੀ ਤਾਂ ਜਾਂਦੇ, ਗਿਫਟ ਦੀ ਤਾਂ ਜਾਂਦੇ ਆਪਣੀ ਸਾਰੀ ਟੀਮ ਨੂੰ ਪਰਚਿਆਂ ਦਾ। ਹੁਣ ਜੇ ਆਪਣੇ ਨਾਲ ਇੰਨਾ ਧੱਕਾ ਹੋ ਰਿਹਾਗਾ ਤੇ ਫਿਰ ਇਹਦੇ ਤੇ ਗੱਲਾਂ ਕਾਹਦੀਆਂ, ਜਾਂ ਉਹ ਮੈਨੂੰ ਗੱਲਾਂ ਕਾਲ ਕਰਦੇ ਹੋਣ, ਉਹਦਾ ਟਾਈਮ ਗਏ। ਉਦੋਂ ਉਹ ਤਾਂ ਜਦੋਂ ਮੇਰੇ ਨਾਲ ਗੱਲ ਹੋਈ ਉਦੋਂ ਸਾਰੇ ਪੰਜਾਬ ਨਾਲ ਹੁੰਦੀ ਸੀ।
ਬਿਲਕੁਲ ਬਿਲਕੁਲ।
ਜਦੋਂ ਮੰਨ ਲਾ ਵੀ ਪੰਜਾਬ ਨਾਲ ਹੁਣ ਹਟ ਗਈ, ਉਦੋਂ ਹੀ ਮੇਰੇ ਨਾਲ ਹੁਣ ਹਟ ਗਈ। ਅੱਜ ਦੇ ਟਾਈਮ 'ਚ ਮਾਨ ਸਾਹਿਬ ਕੋਲੇ ਕੁਰਸੀ ਵੱਡੀ ਆ, ਉਹ ਆਪਦੇ ਲੈਵਲ ਦੇ ਹਿਸਾਬ ਨਾਲ ਰਹਿੰਦੇ, ਆਪਣੇ ਵਰਗਿਆਂ ਨੂੰ ਕੌਣ ਪੁੱਛਦਾ ਹੈਗਾ।
ਹੁਣ ਤੁਸੀਂ ਜਿਹੜੇ ਮੰਨ ਕੇ ਚਲੋ ਲੋਕ ਘਰਾਂ 'ਚ ਬੈਠੇ ਇੰਤਜ਼ਾਰ ਕਰੀ ਜਾਂਦੇ ਨੇ ਹਨਾ ਵੀ ਭਾਨੇ ਨੇ ਅੱਜ ਆ ਜਾਣਾ, ਦਸ ਤਰੀਕ ਨੂੰ ਲਿਖਤੀ ਦਿੱਤਾ ਹੋਏਗਾ, ਮੀਟਿੰਗਾਂ ਵੀ ਹੋਈਆਂ ਨੇ, ਸਾਰਾ ਕੁਝ, ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਘਰੇ ਬੈਠਿਆਂ ਨੂੰ?
ਲੋਕਾਂ ਦਾ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਵੀ ਤੁਸੀਂ ਸਾਰਿਆਂ ਨਾਲੋਂ ਵੱਧ ਤਾਂ ਮੈਂ ਧੰਨਵਾਦ ਤਾਂ ਕਰਦਾ ਤੁਹਾਡਾ ਵੀ ਤੁਸੀਂ ਸਪੋਰਟ ਵਾਲੀ ਵੱਡੀ ਕੀਤੀ। ਕਿੱਦੇ ਦਾ ਮਸਲਾ, ਕਿੰਨੀ ਤਰੀਕ ਦਾ ਚੱਲ ਰਿਹਾ ਬਈ ਮਸਲਾ ਇਹ?
ਵੀਹ ਤਰੀਕ ਦੇ ਕੋਲੇ ਚੱਲਿਆ।
ਉਸ ਦਿਨ ਤੋਂ ਲੈ ਕੇ ਅੱਜ ਤੱਕ ਲੋਕ ਆਪਣੇ ਨਾਲ ਖੜੇ ਆ, ਗਾਂਹ ਨੂੰ ਵੀ ਖੜਨਗੇ। ਹੁਣ ਇਹ ਬੇਨਤੀ ਕਰਦਾ ਵੀ ਜੇ ਕਿਸਾਨ ਜਥੇਬੰਦੀਆਂ, ਲੱਖਾ ਬਾਈ ਜਾਂ ਹੋਰ ਜਿਹੜੇ ਮਰਜ਼ੀ ਬੰਦੇ ਆਪਣੇ ਭਾਨੇ ਦੇ ਹੱਕ ਵਾਲੇ ਤੁਹਾਨੂੰ ਆਵਾਜ਼ ਮਾਰਦੇ ਆ ਵੀ ਆਉਣ ਵਾਲੇ ਟਾਈਮ 'ਚ ਧਰਨੇ ਦੀ, ਜੇ ਨਾ ਅੱਜ ਭਾਨਾ ਛੱਡਿਆ ਤੇ ਤੁਸੀਂ ਤਿਆਰ ਰਹਿਣਾ, ਇਹੀ ਬੇਨਤੀ ਆ।
ਬਿਲਕੁਲ।
ਕਿਉਂਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ। ਲੋਕ ਹੀ ਆ ਯਾਰ, ਲੋਕ ਚਾਹਣ ਬੰਦਾ ਅਰਸ਼ ਤੇ ਨਹੀਂ ਫਰਸ਼ ਤੇ ਹਨਾ, ਤੁਹਾਡੇ ਸਿਰ ਤੇ ਹੀ ਆ ਸਾਰਾ ਕੰਮ।
ਵਿੱਚ ਲੋਕ ਇਹ ਚੀਜ਼ ਦੇ ਕਮੈਂਟ ਜਾਂ ਉਹ ਕਰੀ ਜਾਂਦੇ ਨੇ, ਕਹਿੰਦੇ ਵੀ ਜਗਦੀਪ ਰੰਧਾਵਾ ਵੀ ਉੱਥੇ ਸ਼ਾਮਲ ਤਾਂ ਹੈਗਾ ਸੀ ਉਸ ਤਰੀਕ ਨੂੰ ਤਿੰਨ ਨੂੰ, ਪਰ ਜਗਦੀਪ ਦਾ ਨਾਂ ਪਰਚੇ ਤੋਂ ਬਾਹਰ ਕਿਵੇਂ? ਕੀ ਅੰਦਰ ਕੋਈ ਸੈਟਿੰਗ ਚੱਲ ਰਹੀ ਸੀ ਪਹਿਲਾਂ ਹੀ?
ਹਾਂ, ਬਹੁਤ ਸੈਟਿੰਗ ਆ ਮੇਰੀ ਸਾਰੀ ਟੀਮ ਨੂੰ ਤਾਂ ਪਤੰਦਰਾ ਰੋਟੀ ਨਹੀਂ ਖਾਣ ਦਿੰਦੇ, ਵੀਹ ਦਿਨ ਹੋ ਗਏ। ਸੈਟਿੰਗ ਕਾਹਦੀ ਆ? ਖੁੱਲੀ ਐਫ ਆਰ ਆਈ ਆ, ਮੈਂ ਕਿੱਧਰ ਭੱਜੂਗਾ? ਕਿਸੇ ਨੂੰ ਨਹੀਂ ਭੱਜਣਾ। ਅੱਜ ਕੋ ਵਿਸ਼ਵਦੀਪ ਦੀ ਉਹੀ ਵਾਇਰਲ ਹੀ ਹੋਈ ਨਾ ਰਿਕਾਰਡਿੰਗ ਵੀ ਜਿੰਨੇ ਯੂਟਿਊਬਰ ਜੇ ਫਿਰਦੇ ਆ ਪੰਜਾਬ ਦੇ ਸਾਰੇ ਟੰਗਣੇ ਆ, ਇੱਥੇ ਕੋਈ ਨਹੀਂ ਬਚੂਗਾ। ਕਿਉਂਕਿ ਜ- ਇਹ ਜਿਹੜੀ ਪਾਰਟੀ ਹੈ ਨਾ, ਸੋਸ਼ਲ ਮੀਡੀਆ ਤੋਂ ਬਣੀ ਵੀ ਆ, ਇਹਨਾਂ ਦਾ ਗਰਾਊਂਡ ਉੱਥੇ ਹੀ ਆ ਵੱਧ। ਜੇ ਉੱਥੋਂ ਇਹਨਾਂ ਦਾ ਗਰਾਊਂਡ ਨੂੰ ਢਾਹੂ ਕੋਈ ਵੀ ਮਰਜ਼ੀ ਯੂਟਿਊਬਰ ਆ, ਸਭ ਨਾਲ ਇਹੀ ਹਾਲ ਹੋਊ। ਆਉਣ ਵਾਲੇ ਟਾਈਮ 'ਚ ਇੱਥੇ ਨਾ ਮੈਂ ਨਾ ਤੁਸੀਂ, ਕਿਸੇ ਨੇ ਨਹੀਂ ਬਚਣਾ, ਜਿਹੜੇ ਹਿਸਾਬ ਨਾਲ ਆਵਾਜ਼ਾਂ ਬੰਦ ਹੋ ਰਹੀਆਂ। ਇਹ ਭਗਵੰਤ ਮਾਨ ਸਾਹਿਬ ਫਿਰ ਕਹਿੰਦੇ ਆ ਵੀ ਯਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਆ ਮੋਦੀ ਸਰਕਾਰ, ਕਹਿੰਦੇ ਆ ਨਾ ਇਹ ਬਾਰ-ਬਾਰ ਵੀ ਲੋਕਤੰਤਰ ਦਾ ਘਾਣ ਕਰ ਰਹੀ ਆ, ਤੇ ਫਿਰ ਇੱਥੇ ਕੀ ਹੋ ਰਿਹਾ ਹੈਗਾ? ਇੱਥੇ ਇਹ ਵਿਸ਼ਵਦੀਪ ਵਰਗਿਆਂ ਨੂੰ ਪੁਲਿਸ ਦੀਆਂ ਕਾਲਾਂ ਜਾ ਰਹੀਆਂ ਯਾਰ, ਬਾਈ ਹੱਥ ਖੜੇ ਆ ਯਾਰ, ਬਾਹਲਾ ਧੱਕੇ ਨਾਲ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਹ ਕੁਝ ਨਹੀਂ ਹੋਇਆ ਸੀਗਾ। ਮਾਨ ਸਾਹਿਬ, ਬੇਨਤੀ ਹੈ ਵੀ ਸਮਾਂ ਰਹਿੰਦਾ ਹਜੇ ਵੀ, ਸਮਝ ਜੋ, ਨਹੀਂ ਤਾਂ ਫਿਰ ਲੋਕ ਤਾਂ ਤਿਆਰ ਬੈਠੇ ਆ। ਲੋਕਾਂ ਨੇ ਜਿਹੜਾ ਆ ਬਦਲਾਅ ਤੋਂ ਗਾਹਾਂ ਅਗਲਾ ਬਦਲਾਅ ਵੀ ਦੇਖ ਲੈਣਗੇ। ਲੋਕ ਜਾਗਰ ਕਹਿੰਦੇ ਆ ਵੀ ਹੁਣ ਇਹ ਇੱਥੇ ਐਂ ਖੜ ਨਹੀਂ ਰਹੇ। ਅੱਗੇ ਮਾਨ ਸਾਹਿਬ ਆਪ ਹੀ ਕਹਿੰਦੇ ਰਹੇ ਵੀ ਬਾਦਲ ਅਬੋਹਰ ਜਾ ਕੇ ਕੁਝ ਹੋਰ ਬੋਲ ਦਿੰਦਾ ਸੀ, ਪਟਿਆਲੇ ਹੋਰ, ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀਗਾ। ਤੇ ਹੁਣ ਮਾਨ ਸਾਹਿਬ, ਨੈੱਟ ਦਾ ਜ਼ਮਾਨਾ ਤੁਹਾਡਾ ਵੀ, ਜੇ ਤੁਸੀਂ ਬਠਿੰਡੇ ਕੁਝ ਹੋਰ ਬੋਲੋਗੇ, ਬਰਨਾਲੇ ਹੋਰ ਬੋਲੋਗੇ, ਜਾਗਰ ਕੀ ਇੰਨੇ ਆ, ਇੱਕੀਵੀਂ ਸਦੀ ਚੱਲਦੀ ਆ, ਵੀ ਤੁਹਾਡਾ ਵੀ ਅੰਤ ਨੇੜੇ ਹੀ ਆ ਜੇ ਇਸ ਇਸ ਜਿਸ ਹਿਸਾਬ ਨਾਲ ਚੱਲ ਰਹੇ ਹੋ।
ਜਿਹੜੀ ਇਹ ਆਲੇ ਦਾਲੇ ਆਪਾਂ ਚੈਨਲ ਵਾਲੀ ਗੱਲ ਸੁਣਦੇ ਹੁੰਦੇ ਆ ਨਾ ਵੀ ਮੇਰਾ ਚੈਨਲ ਬੰਦ ਕਰਤਾ ਜਾਂ ਇਹ ਇਹ ਕੀ ਨੜਿੰਨਵੇਂ ਪਰਸੈਂਟ ਹੀ ਬਿਲਕੁਲ ਸੱਚ ਹੈ ਗੱਲ?
ਮਾਨ ਦਾ ਚੈਨਲ ਦੇਖੋ ਬਾਈ ਤੁਸੀਂ, ਮਾਰੋ ਨਿਗਾਹ, ਹਰੇਕ ਵੀਡੀਓ ਦੀ ਦਸ ਹਜ਼ਾਰ ਸ਼ੇਅਰ ਵੀ ਸੀ ਇੱਕ ਵੀਡੀਓ, ਇੱਥੇ ਭਾਨੇ ਦੇ ਇਕੱਠ ਚ ਲਾਇਆ ਸੀਗਾ, ਉਹਦੇ ਚੈਨਲ ਤੇ ਜਾਓ ਵੀ ਉਹਦਾ ਕੀ ਹਾਲਤ ਆ, ਸਤਵੰਜਾ ਅਠਵੰਜਾ ਵਿਊ ਰਹਿ ਗਏ ਤੇ ਉਹਦੇ ਵਿਊ ਸੀਗੇ ਦੋ ਦੋ ਮਿਲੀਅਨ ਸਾਰੀਆਂ ਵੀਡੀਓ ਨੂੰ।
ਮਾਨ ਦਾ ਚੈਨਲ ਬੰਦ ਹੈ, ਅਸੀਂ ਦੇਖ ਬਿਲਕੁਲ ਦੇਖਿਆ।
ਕੀ ਹਾਲਤ ਹੋਈ ਹੈ ਪੇਜ ਦੀ? ਸੋਡੇ ਵਾਲਿਆਂ ਦੀ ਵੀ ਹੋ ਗਈ ਹੋ, ਸਭ ਦੀ ਕਰ ਰਹੇ ਆ।
ਸਾਡਾ ਪੇਜ ਬੰਦ।
ਬਹੁਤ ਧੱਕਾ ਹੋ ਰਿਹਾ ਯਾਰ। ਆਲ ਵਰਲਡ 'ਚ ਜਿੱਥੇ ਵੀ ਯੂਟਿਊਬਰ ਬੈਠਿਆ, ਮੈਨੂੰ ਨੀ ਲੱਗਦਾ ਵੀ ਕਿਸੇ ਨਾਲ ਐਂ ਹੋ ਰਿਹਾ ਹੋਊਗਾ। ਬਿਹਾਰ ਦੇ ਯੂਟਿਊਬਰਾਂ ਨਾਲ ਕੀ ਹੋ ਰਿਹਾ? ਕੋਈ ਕੁਛ ਕਹਿ ਰਿਹਾ? ਨਵਦੀਪ ਮੁੰਡਾ ਹਰਿਆਣੇ ਵਾਲਾ, ਉਹਨੂੰ ਹੈ ਤਾਂ ਚਲੋ ਕਿਸਾਨ ਹੋ ਗਿਆ, ਉਹ ਯੂਟਿਊਬਰ ਵੀ ਇੱਕ ਹਿਸਾਬ ਦਾ ਜਦੋਂ ਫੇਸਬੁੱਕ ਤੇ ਬੋਲਦਾ, ਉਹਦਾ ਕਿਸੇ ਨੇ ਪੇਜ ਬੰਦ ਕੀਤਾ? ਪਹਿਲੇ ਸੂਬਾ ਪੰਜਾਬ ਜਿੱਥੇ ਐਂ ਬੰਦ ਕਰ ਰਿਹਾ। ਕਿੰਨਾ ਚਿਰ ਨਵੇਂ ਬਣਾ ਲਿਆਉਣਗੇ ਮੁੰਡੇ? ਹੁਣ ਮੰਨ ਲਾ ਆਹ ਰਫਤਾਰ ਦਾ ਚਿਹਰਾ ਬਣ ਗਿਆ ਆ ਬਾਈ, ਜਸਵੀਰ ਦਾ ਬਣ ਗਿਆ, ਜਿਹੜੇ ਵੀ ਯੂਟਿਊਬਰ ਖੜੇ ਆ, ਉਹਨਾਂ ਦੇ ਚਿਹਰੇ ਬਣੇ ਆ, ਤੁਹਾਡੇ ਪੇਜ ਚੱਕਤੇ ਇਹਨਾਂ ਨੇ, ਤੇ ਤੁਸੀਂ ਫਿਰ ਘੰਟੇ 'ਚ ਨਵੇਂ ਖੜੇ ਕਰ ਲਓ ਜਦੋਂ ਤੁਹਾਨੂੰ ਪੰਜਾਬ ਹੀ ਜਾਣਦਾ। ਐਂ ਪੇਜਾਂ ਬੰਦ ਕਰਨਾ ਤਾਂ ਨਹੀਂ ਮੈਨੂੰ ਲੱਗਦਾ ਵੀ ਕੰਮ ਰੁਕ ਜੂ।
ਮੈਨੂੰ ਐਂ ਲੱਗਦਾ ਵੀ ਜੇ ਤੁਸੀਂ ਇਹ ਕੰਮ ਰੋਕਣਾ ਚਾਹੁੰਦੇ ਤਾਂ ਤੁਹਾਨੂੰ ਕੰਮ ਕਰਨੇ ਪੈਣਗੇ।
ਹੂੰ
ਪੇਜ ਕਰ ਲਓ ਬੰਦ, ਹੋਰ ਲਿਆਉਣਗੇ ਅਗਲੇ।
ਵੀ ਆ ਛੋਟੇ ਲੈਵਲ ਵਾਲੇ ਕੰਮਾਂ ਨੂੰ ਛੱਡ ਕੇ ਉੱਪਰਲੇ ਲੈਵਲ ਤੇ ਸੋਚੋ ਵੀ ਕਰਨਾ ਕੀ ਹੈ।
ਹਾਂ ਹਾਂ, ਲੈ ਬਾਈ ਪੇਜ ਦੀ ਤਾਂ ਗੱਲ ਸੁਣ ਲਾ, ਤੇਰੇ ਪੇਜ ਨੂੰ ਮਿਲੀਆਂ ਨਾ ਲੈ ਕੰਮ ਲੈ ਇੱਕ ਦਿਨ ਨੂੰ ਪੰਜ ਹਜ਼ਾਰ ਆ, ਗੱਲ 'ਚ ਕਰੰਟ ਹੋਣਾ ਚਾਹੀਦਾ, ਪੰਜ ਹਜ਼ਾਰ ਵਾਲੇ ਦੀ ਵੱਧ ਵੀਡੀਓ ਚੱਲ ਜਾਂਦੀ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ,
ਪੇਜਾਂ ਪੂਜਾਂ ਤੱਕ ਉਹ ਤਾਂ ਨਿਬੜ ਗਿਆ। ਘਰ ਘਰ ਸੋਸ਼ਲ ਮੀਡੀਆ, ਹਰੇਕ ਕੋਲੇ ਦਸ ਦਸ ਅਕਾਊਂਟ ਆ, ਇੱਕ ਬੰਦ ਕਰ ਲੈ ਨਵੇਂ ਤੇ ਆਜੂ, ਨਵਾਂ ਬਣਾ ਲਿਆਊਗਾ।
ਬਿਲਕੁਲ ਬਾਈ।
ਉਹ ਗੱਲ ਨਹੀਂ ਚੱਲਣੀ, ਕੰਮ ਕਰਨੇ ਪੈਣਗੇ। ਉਹ।